ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਇਹ ਕਹਿ ਕੇ ਸੱਤਾ ਦੇ ਵਿੱਚ ਆਏ ਸੀ ਕਿ ਉਹ ਸਵਰਾਜ ਜਿਹੜਾ ਹੈ ਉਸ ਦੇ ਮੁਤਲਕ ਚੱਲਣਗੇ, ਸਵਰਾਜ ਦੀ ਗੱਲ ਕਰਦੇ ਸੀਗੇ। ਸਵਰਾਜ ਤਾਂ ਪਾ ਗਿਆ ਉਹਨਾਂ ਦਾ ਸ਼ਹੀਦੀ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਵੀ ਬੋਲਦਾ ਹੈਗਾ ਉਸ ਨੂੰ ਤੁੰਨਣ ਦੀ ਗੱਲ ਕਰਦੇ ਨੇ, ਉਸ ਦੇ ਉੱਪਰ ਮਾਮਲੇ ਦਰਜ ਕਰਨ ਦੀ ਗੱਲ ਕਰਦੇ ਨੇ ਜਾਂ ਚੁਕਵਾਉਣ ਦੀ ਗੱਲ ਕਰ ਦਿੰਦੇ ਨੇ। Harmeet Singh Pathanmajra ਜਿਹੜਾ ਬਾਗੀ ਹੋਇਆ ਸੀ ਐਮਐਲਏ, ਉਸ ਦੇ ਨਾਲ ਅੱਜ ਬਹੁਤ ਕੁਝ ਘਟਨਾਕ੍ਰਮ ਵਾਪਰਿਆ ਹੈਗਾ। ਭਾਸਕਰ ਸਾਹਿਬ ਕੋਲ ਲੈਂਦੇ ਆਪਾਂ ਦਾ ਜ਼ਿਆਦਾ ਜਾਣਕਾਰੀ ਕਿ ਭਾਸਕਰ ਸਾਹਿਬ, ਕੀ ਸਰਕਾਰਾਂ ਫਿਰ ਇਦਾਂ ਹੀ ਕਰਦੀਆਂ ਹੁੰਦੀਆਂ ਨੇ ਜਿੱਦਾਂ ਅੱਜ ਹੋਇਆ?
ਵੈਸੇ ਅਮਨ ਜੀ, ਜੋ ਕੁਝ Harmeet Singh Pathanmajra ਦੇ ਨਾਲ ਹੋਇਆ ਹੈ ਨਾ, ਔਰ ਜਿਸ ਤਰੀਕੇ ਨਾਲ ਹੋਇਆ, ਉਹ ਮੈਨੂੰ ਲੱਗਦਾ ਹੈ ਵੀ ਸਰਕਾਰ ਦੀ ਇੱਕ ਨਲਾਇਕੀ ਹੈ। ਹੁਣ ਪਠਾਨ ਮਾਜਰਾ ਨੇ ਕੁਝ ਸਵਾਲ ਉਠਾਏ ਸੀਗੇ, ਹੜ੍ਹਾਂ ਨੂੰ ਲੈ ਕੇ ਸਰਕਾਰ ਆਲਰੇਡੀ ਘਿਰੀ ਹੋਈ ਸੀਗੀ, ਔਰ ਪਠਾਨ ਮਾਜਰਾ ਨੇ ਆਪਣੇ ਹੀ ਸਰਕਾਰ ਦੇ ਇੱਕ ਅਫਸਰ ਕ੍ਰਿਸ਼ਨ ਕੁਮਾਰ ਦੇ ਉੱਤੇ ਆਰੋਪ ਲਾਇਆ ਕਿ ਹੜ੍ਹਾਂ ਦੀ ਸਥਿਤੀ ਬਣਨ ਤੋਂ ਪਹਿਲੇ ਉਹਨਾਂ ਨੇ ਕਈ ਵਾਰ ਕਿਹਾ ਸੀਗਾ ਕਿ ਟਾਂਗੜੀ ਤੇ ਆ ਜਿਹੜੀ ਘੱਗਰ ਨਦੀ ਹੈ ਉਹਦੇ ਵਿੱਚ ਆ ਸਫਾਈ ਵਾਲਾ ਕੰਮ ਜਾਂ ਨਹਿਰਾਂ ਦੀ ਸਫਾਈ ਵਾਲਾ ਕੰਮ ਕਰੋ, ਅਦਰਵਾਈਜ਼ ਸਥਿਤੀ ਬੜੀ ਗੰਭੀਰ ਹੋ ਸਕਦੀ ਹੈ। ਔਰ ਜਦ ਸਥਿਤੀ ਗੰਭੀਰ ਹੋ ਗਈ ਤਦ ਉਹਨਾਂ ਨੇ ਇਸ ਗੱਲ ਨੂੰ ਉਜਾਗਰ ਕੀਤਾ ਕਿ ਕ੍ਰਿਸ਼ਨ ਕੁਮਾਰ ਇੱਕ ਇਸ ਤਰੀਕੇ ਦੇ ਅਫਸਰ ਨੇ ਜਿਹੜੇ ਕਿਸੇ ਵੀ ਐਮਐਲਏ ਦੀ ਗੱਲ ਨਹੀਂ ਸੁਣਦੇ। ਵੈਸੇ ਉਹਨਾਂ ਨੇ ਤੇ ਇਹ ਇਲਜ਼ਾਮ ਲਾਇਆ ਸੀ ਐਮਐਲਏਆਂ ਦੀ ਤੇ ਇਹ ਸਰਕਾਰ ਵੀ ਨਹੀਂ ਸੁਣਦੀ। ਔਰ ਆਪਣੇ ਇਲਜ਼ਾਮਾਂ ਦੀ ਝੜੀ ਨੂੰ ਅੱਗੇ ਵਧਾਉਂਦੇ ਹੋਏ ਤੁਹਾਡੇ ਨਾਲ ਹੀ ਜਿਹੜਾ ਇੰਟਰਵਿਊ ਕੀਤਾ ਸੀਗਾ ਹਰਮੀਤ ਸਿੰਘ ਪਠਾਨ ਮਾਜਰਾ ਨੇ, ਉੱਥੇ ਇਹ ਗੱਲ ਕਹੀ ਸੀ ਵੀ ਇਹ ਤੇ ਦਿੱਲੀ ਵਾਲੇ ਅਬਦਾਲੀ ਦੀ ਤਰ੍ਹਾਂ PUNJAB ਨੂੰ ਲੁੱਟਣ ਆਏ ਹੋਏ ਨੇ। ਔਰ ਇੱਕ ਹੋਰ ਗੱਲ ਕਹੀ ਸੀ ਕਿ BHAGWANT MANN ਜੀ, ਅਸੀਂ ਸਾਰੇ ਤੁਹਾਡੇ ਨਾਲ ਹੈਗੇ ਹਾਂ, ਸਾਰੇ ਮਤਲਬ ਐਮਐਲਏ ਤੁਹਾਡੇ ਨਾਲ ਹੈਗੇ ਨੇ, ਤੁਸੀਂ ਜਾਗੋ, ਕਿਉਂਕਿ ਉਹ ਰਿਸ਼ਤੇਦਾਰ ਹੈਗੇ ਨੇ ਉਹ BHAGWANT MANN ਉਹਨਾਂ ਦੇ। ਤੇ ਉਹਨਾਂ ਨੇ ਕਿਹਾ, ਮੈਂ ਤੇ ਆਪਣੀ ਭੈਣ ਗੁਰਪ੍ਰੀਤ ਕੌਰ ਨੂੰ ਵੀ ਕਿਹਾ ਸੀਗਾ, ਜਿਹੜੀ BHAGWANT MANN ਉਹਨਾਂ ਦੀ ਪਤਨੀ ਹੈ, ਕਿ ਮਾੜਾ ਜਿਹਾ ਹਿਲਾ ਡੁਲਾ ਜਾਗ ਜਾਏ, ਨਹੀਂ ਅਗਰ ਜਾਗਦੇ ਤੇ ਫਿਰ ਉਹਨਾਂ ਨੇ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਸੀ ਜਿਹੜਾ ਆਪਣੇ ਆਪ ਵਿੱਚ ਬੜਾ ਡੈਰੀ ਡੈਰੋਗੇਟਰੀ ਸੀਗਾ ਕਿ ਫਿਰ BHAGWANT MANN ਉਹਨਾਂ ਉਹੀ ਹੈਗੇ ਨੇ ਕਿ ਵੀ ਇਹ ਡਰ ਡਰ ਕੇ ਜੀਣਗੇ ਪਰ ਅਸੀਂ ਨਹੀਂ ਜੀ ਸਕਦੇ। ਹੁਣ ਐਦਾਂ ਦੇ ਹਾਲਾਤ ਤੋਂ ਬਾਅਦ ਹਜੇ ਰਾਤ ਲੰਘੀ ਵੀ ਨਹੀਂ ਸੀ, ਸਵੇਰੇ ਸਵੇਰੇ ਅੱਜ ਭਾਰਤੀ ਸਮੇਂ ਅਨੁਸਾਰ ਇਹ ਖਬਰ ਆ ਗਈ ਕਿ Harmeet Singh Pathanmajra ਨੂੰ ਹਰਿਆਣੇ ਤੋਂ ਗ੍ਰਿਫਤਾਰ ਕਰ ਲਿਆ। ਹਰਿਆਣੇ ਤੋਂ ਹੀ ਕਿਉਂ ਗ੍ਰਿਫਤਾਰ ਕਰਿਆ? ਕੱਲ੍ਹ ਉਹਨਾਂ ਨੇ ਇਲਜ਼ਾਮ ਲਾਏ ਸੀ ਔਰ ਉਹ ਆਪਣੇ ਸਹੁਰਿਆਂ ਦੇ ਘਰ ਹਰਿਆਣੇ ਗਏ ਸੀਗੇ। ਉੱਥੇ ਜਿਹੜੇ ਹਰਿਆਣੇ ਦੇ ਪੱਤਰਕਾਰ ਨੇ ਉਹਨਾਂ ਨੇ ਦੱਸਿਆ ਕਿ ਵੀ ਪੁਲਿਸ ਅਰੈਸਟ ਕਰਨ ਤੇ ਆਈ ਸੀ, ਅਰੈਸਟ ਉਹਨਾਂ ਨੂੰ ਕੀਤਾ ਨਹੀਂ ਜਾ ਸਕਿਆ ਕਿਉਂਕਿ ਪਿੰਡ ਦੇ ਵਿੱਚ ਲੋਕ ਇਕੱਠੇ ਹੋ ਕੇ ਪੁਲਿਸ ਦੇ ਨਾਲ ਜਦ ਗੱਲਬਾਤ ਕਰ ਰਹੇ ਸੀਗੇ ਤਦ ਹੀ ਪਠਾਨ ਮਾਜਰਾ ਉੱਥੋਂ ਨਿਕਲ ਗਿਆ। ਔਰ ਜਦ ਇਹ ਖਬਰ ਆਂਦੀ ਹੈ ਕਿ Harmeet Singh Pathanmajra ਨੂੰ ਪਟਿਆਲਾ ਦੀ ਪੁਲਿਸ ਨੇ ਹਰਿਆਣੇ ਤੋਂ ਗ੍ਰਿਫਤਾਰ ਕੀਤਾ, ਹਜੇ ਇਹ ਖਬਰ ਦਸ ਪੰਦਰਾਂ ਮਿੰਟ ਵੀ ਨਹੀਂ ਚੱਲੇ ਹੋਏ ਸੀਗੇ ਤੇ ਇਹ ਖਬਰ ਆ ਗਈ ਕਿ ਵੀ ਹੁਣ Harmeet Singh Pathanmajra police ਦੀ ਹਿਰਾਸਤ ਤੋਂ ਭੱਜ ਗਿਆ।
ਔਰ ਭੱਜ ਗਿਆ। ਔਰ ਉਸ ਗੱਡੀ ਜਿਹੜੀ ਦੋ ਗੱਡੀਆਂ ਦੇ ਵਿੱਚ ਸਵਾਰ ਸੀਗਾ Harmeet Singh Pathanmajra, ਤੇ ਇੱਕ ਗੱਡੀ ਦੇ ਵਿੱਚੋਂ ਹਥਿਆਰ ਹਥਿਆਰ ਵੀ ਮਿਲੇ। ਬਕਾਇਦਾ ਡਰਾਈਵਿੰਗ ਸੀਟ ਦੇ ਉੱਤੇ ਤਿੰਨ ਹਥਿਆਰ ਰੱਖੇ ਹੋਏ ਸੀ ਔਰ ਇੱਕ ਬੰਦਾ ਬਿਠਾਇਆ ਹੋਇਆ ਸੀਗਾ ਥੱਲੇ ਕਿ ਵੀ ਇਹ ਬਲਵਿੰਦਰ ਸਿੰਘ ਹੈਗਾ ਜਿਹੜਾ ਉਹਦਾ ਸਾਥੀ ਸੀਗਾ। ਇਹ ਪੁਲਿਸ ਦੀ ਥਿਉਰੀ ਕੋਈ ਬਹੁਤ ਪੁਖਤਾ ਲੱਗਦੀ ਨਹੀਂ। ਜਾਂ ਤੇ ਉਹਨੂੰ ਹਰਿਆਣੇ ਤੋਂ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕੀਤਾ ਤੇ ਉਹ ਭੱਜ ਕਿੱਦਾਂ ਗਿਆ? ਜੇ ਭੱਜ ਗਿਆ ਤੇ ਉਹ ਹਥਿਆਰ ਉਸ ਗੱਡੀ ਦੇ ਵਿੱਚ ਕਿੱਦਾਂ ਆ ਗਏ? ਦੂਜੀ ਗੱਡੀ ਤੋਂ ਭੱਜਿਆ ਸੀਗਾ, ਐਸੀ ਗੱਡੀ 'ਚ ਭੱਜਿਆ ਸੀਗਾ? ਇਹ ਸਾਰੀ ਗੱਲਾਂ ਇੱਕ ਪੁਲਿਸ ਦੀ ਥਿਉਰੀ ਦੇ ਉੱਤੇ ਸਸਪੀਸ਼ੀਅਸ ਦਾ। ਹੁਣ ਸਰਕਾਰ ਨੇ ਇਹ ਸਟੈਪ ਚੱਕਿਆ ਕਿਉਂ? ਸਰਕਾਰ ਐਦਾਂ ਹੀ ਕਰਦੀ ਹੁੰਦੀ ਹੈ, ਤੁਹਾਡਾ ਇਹ ਸਵਾਲ ਹੈ। ਹੁਣ ਮੈਨੂੰ ਲੱਗਦਾ ਸਰਕਾਰ ਦੀ ਮਜਬੂਰੀ ਬਣ ਗਿਆ ਸੀਗਾ। ਜਿਸ ਤਰੀਕੇ ਨਾਲ ਪਠਾਨ ਮਾਜਰਾ ਨੇ ਦਿੱਲੀ ਵਾਲਿਆਂ ਨੂੰ, ਜਿਹੜੇ ਆਲਰੇਡੀ ਹੜ੍ਹ ਦੀ ਸਥਿਤੀ ਦੇ ਵਿੱਚ ਗਾਇਬ ਹੋਣ ਕਰਕੇ ਕ੍ਰਿਟਿਸਾਈਜ਼ ਹੋ ਰਹੇ ਸੀ, ਉਹਨਾਂ ਨੂੰ ਲੋਕ ਨਿਖੇਧੀ ਉਹਨਾਂ ਦੀ ਕਰ ਰਹੇ ਸੀ ਵੀ ਕਿੱਥੇ ਹੈ ਅਰਵਿੰਦ ਕੇਜਰੀਵਾਲ, ਕਿੱਥੇ ਹੈ ਸਾਮ ਦਾਨ ਦਾਮ ਦੰਡ ਭੇਦ ਵਾਲੇ ਮਨੀਸ਼ ਸਿਸੋਦੀਆ। ਜਦ PUNJAB ਦੇ ਲੋਕ ਇਸ ਤਰੀਕੇ ਦੀ ਸਥਿਤੀ ਦੇ ਵਿੱਚੋਂ ਗੁਜ਼ਰ ਰਹੇ ਨੇ, ਉਹਨਾਂ ਦਾ ਨਾਂ ਨਜ਼ਰ ਆਣਾ। ਤੁਸੀਂ ਇਹ ਦੇਖੋ ਕਿ ਕੱਲ੍ਹ ਹੀ ਅਰਵਿੰਦ ਕੇਜਰੀਵਾਲ ਨੇ ਇੱਕ ਅਪੀਲ ਕੀਤੀ ਹੈ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਪੰਜਾਬੀਆਂ ਨੂੰ, ਐਨ ਆਰ ਆਈਜ਼ ਨੂੰ ਕਿ ਵੀ ਲੋਕੀ ਵੱਧ ਚੜ੍ਹ ਕੇ ਮਦਦ ਕਰਨ ਜੀ, ਹੜ੍ਹ ਦੀ ਸਥਿਤੀ ਹੈਗੀ ਹੈ। ਉਹ ਤੁਸੀਂ ਕਿੱਥੇ ਹੋ?
ਹੂੰ
ਘੱਟ ਤੋਂ ਘੱਟ ਨਜ਼ਰ ਤੇ ਆਣੇ ਚਾਹੀਦੇ ਸੀਗੇ। ਤੁਸੀਂ ਤੇ ਗੁਜਰਾਤ ਦੇ ਵਿੱਚ ਸੱਤ ਸਤੰਬਰ ਨੂੰ ਜਿਹੜੀ ਰੈਲੀ ਰੱਖੀ ਹੋਈ ਹੈ ਉਹਦੀ ਤਿਆਰੀ ਕਰ ਰਹੇ ਹੋ। ਜਦ ਤੁਸੀਂ PUNJAB ਦੇ ਜਦ BHAGWANT MANN ਉਹਨਾਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ 'ਚ ਮਿਲਣ ਜਾਂਦੇ ਸੀ, ਉਹਦੇ ਬਾਹਰ ਆ ਕੇ ਹਰ ਵਾਰ ਉਹ ਇਹ ਗੱਲ ਕਹਿੰਦੇ ਸੀ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ PUNJAB ਤੇ ਪੰਜਾਬੀਆਂ ਦਾ ਬਹੁਤ ਫਿਕਰ ਹੈ। ਉਹ ਕਹਿੰਦੇ ਮੇਰੇ ਬੱਚੇ ਸਕੂਲ ਜਾ ਰਹੇ ਆ ਕਿ ਨਹੀਂ ਜਾ ਰਹੇ, ਉੱਥੇ ਸਭ ਕੁਝ ਠੀਕ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਮਹਿਲਾਵਾਂ ਠੀਕ ਹੈਗੀਆਂ ਕਿ ਨਹੀਂ ਹੈਗੀ। ਔਰ ਹੁਣ ਉਹੀ ਕੇਜਰੀਵਾਲ ਇਸ ਹੜ੍ਹ ਦੀ ਸਥਿਤੀ ਦੇ ਵਿੱਚ ਗਾਇਬ ਹੋ ਜਾਂਦੇ ਨੇ ਤੇ ਸਵਾਲ ਤੇ ਉੱਠਣੇ ਨੇ। ਇਹੀ ਸਵਾਲ ਤੇ ਪਠਾਨ ਮਾਜਰਾ ਨੇ ਉਠਾਇਆ ਸੀਗਾ। ਪਠਾਨ ਮਾਜਰਾ ਜਿਸ ਮਰਜ਼ੀ ਜਿਸ ਜਿਸ ਤਰੀਕੇ ਦਾ ਵੀ ਕਰੈਕਟਰ ਦਾ ਵਿਅਕਤੀ ਹੋਏ, ਉਹ ਆਪਾਂ ਉਹਨੂੰ ਕੋਈ ਕਲੀਨ ਚਿੱਟ ਨਹੀਂ ਦਿੰਦੇ, ਲੇਕਿਨ ਸਵਾਲ ਤੇ ਉਹਨੇ ਠੀਕ ਹੀ ਉਠਾਏ ਸੀ ਨਾ। ਜੇ ਸਵਾਲ ਠੀਕ ਉਠਾਉਣ ਵਾਲੇ ਨੂੰ ਤਿੰਨ ਸਾਲ ਪੁਰਾਣੇ ਵਾਲੇ ਕੇਸ ਦੇ ਵਿੱਚ ਅਰੈਸਟ ਕਰ ਲਿੱਤਾ ਜਾਂਦਾ ਹੈ ਤੇ ਕੀ ਇੰਪ੍ਰੈਸ਼ਨ ਲੋਕਾਂ ਦੇ ਵਿੱਚ ਪਏਗਾ? ਹੁਣ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਹੋ ਸਕਦਾ ਹੈ ਇਸ ਥਿਉਰੀ ਤੇ ਕੰਮ ਕਰ ਰਹੇ ਹੋਣ ਕਿ ਵੀ ਜੋ ਵੀ ਮੂੰਹ ਖੋਲੇਗਾ ਤੇ ਉਹਨੂੰ ਆਪਾਂ ਏਦਾਂ ਹੀ ਕਰਾਂਗੇ। ਉਹਨਾਂ ਨੇ ਹੋ ਸਕਦਾ ਹੋਰ ਵੀ ਬਾਗੀ ਹੋਣ ਦੀ ਤਿਆਰੀ ਕਰ ਰਹੇ ਹੋਣ, ਉਹਨਾਂ ਦੇ ਖਿਲਾਫ ਵੀ ਏਦਾਂ ਦੇ ਫਾਈਲਾਂ ਕੋਈ ਬਣਾ ਲਈ ਹੋਣ ਕਿ ਜੋ ਕੁਝ ਬੋਲੇਗਾ ਉਹਨੂੰ ਅਰੈਸਟ ਕਰ ਲਿੱਤਾ ਜਾਏਗਾ। ਇਹ ਨੈਰੇਟਿਵ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ PUNJAB ਦੇ ਵਿੱਚ ਸਹੀ ਤਰੀਕੇ ਨਾਲ ਨਹੀਂ ਜਾ ਰਿਹਾ। ਭਾਵੇਂ ਉਹ ਕਾਂ ਟੰਗਣ ਵਾਲੀ ਗੱਲ ਕਰਦੇ ਹੋਣ ਜਾਂ ਡਰਾਉਣ ਦੀ ਗੱਲ ਕਰਦੇ ਹੋਣ, ਪਠਾਨ ਮਾਜਰਾ ਨੇ ਜਿਹੜਾ ਨੁਕਸਾਨ ਪਾਰਟੀ ਦਾ ਕਰਨਾ ਸੀਗਾ ਉਹ ਕਰ ਚੁੱਕਿਆ ਹੈ ਔਰ ਉਹਦੇ ਉੱਤੇ ਉਠਾਏ ਹੋਏ ਸਵਾਲਾਂ ਦੇ ਤਰੀਕੇ ਨਾਲ ਉਹਨੇ ਹੋ ਸਕਦਾ ਹੈ ਅਗਲੀ ਆਪਣੀ ਰਾਜਨੀਤੀ ਵੀ ਫਾਈਨਲਾਈਜ਼ ਕਰ ਲਈ ਹੋਏ ਔਰ ਉਹ ਜਦ ਆਪਣੇ ਲੋਕਾਂ ਦੇ ਵਿੱਚ ਦੁਬਾਰਾ ਜਾਏਗਾ, ਉਹ ਪੰਜਾਬੀਆਂ ਦੀ ਆਦਤ ਹੁੰਦੀ ਹੈ ਕਿ ਜੇ ਕੋਈ ਪੰਗੇ ਲੈਣ ਵਾਲਾ, ਕੋਈ ਖੜਨ ਵਾਲਾ ਅਗਰ ਕੋਈ ਪੋਲੀਟੀਸ਼ੀਅਨ ਹੋਏ ਤੇ ਉਹਦੇ ਨਾਲ ਉਹ ਲੋਕ ਵੀ ਖੜ ਜਾਂਦੇ ਹੁੰਦੇ ਨੇ। ਦੇਖਦੇ ਹਾਂ ਹੁਣ ਅੱਗੇ ਚੱਲ ਕੇ ਸਥਿਤੀ ਕੀ ਹੁੰਦੀ ਹੈ। ਸਵਾਲ ਤੁਹਾਡਾ ਬੜਾ ਜਾਇਜ਼ ਹੈ ਕਿ ਮੂੰਹ ਕੋਈ ਮੂੰਹ ਖੋਲੇਗਾ ਤੇ ਕੋਈ ਐਦਾਂ ਹੀ ਸਰਕਾਰ ਕਰੇਗੀ। ਸਰਕਾਰ ਨੇ ਦੱਸਤਾ ਵੀ ਅਗਰ ਸਾਡੇ ਖਿਲਾਫ ਕਿਸੇ ਨੇ ਮੂੰਹ ਖੋਲਿਆ, ਖਾਸ ਕਰਕੇ ਐਮ ਐਲ ਏਜ਼ ਨੇ, ਤੇ ਉਹਨਾਂ ਦੇ ਨਾਲ ਤੇ ਫਿਰ ਐਦਾਂ ਹੀ ਹੋਇਆ।
ਹੂੰ ਤੇ ਫਿਰ ਲੋਕ ਤਾਂ ਭਾਸਕਰ ਸਾਹਿਬ ਫਿਰ ਜਾਣ ਹੀ ਗਏ ਨਾ Punjab ਦੇ ਕਿ ਕਰ ਕੀ ਰਹੇ ਨੇ। ਲੋਕਾਂ ਨੇ ਕਿਹੜਾ ਅੱਖਾਂ ਤੇ ਕਿਤੇ ਪੱਟੀਆਂ ਬੰਨੀਆਂ, ਲੋਕ ਬੜੇ ਸਾਡੇ ਸਿਆਣੇ ਹੈਗੇ ਨੇ। ਵੱਖਰੀ ਗੱਲ ਹੈ ਕਿ ਪਠਾਨ ਮਾਜਰਾ ਆਪਣੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਵਿਚਰਦੇ ਨੇ, ਉਹ ਲੋਕ ਉੱਥੋਂ ਦੇ ਬਿਹਤਰ ਜਾਣਦੇ ਨੇ। ਪਰ ਜਿਸ ਤਰੀਕੇ ਨਾਲ ਤੁਸੀਂ ਕੱਲ ਵੀ ਗੱਲ ਕੀਤੀ ਸੀ ਕਿ ਸਵਾਲ ਬੜੇ ਵਾਜਬ ਉਹਨਾਂ ਨੇ ਉਠਾਏ ਨੇ, ਤੇ ਪਹਿਲਾਂ ਨਹੀਂ ਦਿਖਦਾ ਆਮ ਆਦਮੀ ਪਾਰਟੀ ਨੂੰ, ਜਦੋਂ ਤੇ ਚੁੱਪ ਕਰਕੇ ਬੈਠੇ ਸੀਗੇ ਉਦੋਂ ਤਾਂ ਕੋਈ ਪਰਚਾ ਨਹੀਂ, ਉਦੋਂ ਤਾਂ ਕੋਈ ਜਨਾਨੀ ਬਾਜੀ ਦਾ ਪਰਚਾ ਨਹੀਂ, ਕੋਈ ਰੇਪ ਦਾ ਪਰਚਾ ਨਹੀਂ, ਤੇ ਹੁਣ ਜਦੋਂ ਖੁੱਲ ਕੇ ਬੋਲ ਗਏ ਅਗਲੇ ਫਿਰ ਸਾਰੇ ਪਰਚੇ ਖੋਲਣਗੇ। ਉਹ ਕੱਲ ਇੰਟਰਵਿਊ 'ਚ ਕਹਿ ਵੀ ਰਹੇ ਸੀ ਭਾਸਕਰ ਸਾਹਿਬ ਕਿ ਮੇਰੇ ਤੇ ਪਰਚਾ ਇਹਨਾਂ ਨੂੰ ਦਰਜ ਕਰ ਦੇਣਾ।
ਉਹ ਕਹਿ ਰਹੇ ਸੀਗੇ। ਔਰ ਅੱਜ ਸਵੇਰੇ ਜਦ ਉਹਨਾਂ ਨੂੰ ਅਰੈਸਟ ਕਰਨ ਦੀ ਖਬਰ ਚੱਲੀ, ਉਸ ਤੋਂ ਪਹਿਲੇ ਪਠਾਨ ਮਾਜਰੇ ਦੀ ਇੱਕ Facebook ਦੇ ਪੇਜ ਦੇ ਉੱਤੇ, ਉਹਨਾਂ ਦੇ ਪੇਜ ਦੇ ਉੱਤੇ ਇੱਕ ਬਿਆਨ ਆ ਰਿਹਾ ਸੀਗਾ ਕਿ ਮੈਨੂੰ ਕਦੀ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਹੈ, ਮੈਨੂੰ ਇਹ ਪਤਾ ਲੱਗਿਆ ਪੁਲਿਸ ਮੈਨੂੰ ਗ੍ਰਿਫਤਾਰ ਕਰ ਰਹੀ ਹੈ। ਇੱਥੇ ਤੱਕ ਕਿ ਉਹਨਾਂ ਨੇ ਧਮਕੀ ਵੀ ਦਿੱਤੀ ਸੀ ਕਿ ਪੁਲਿਸ ਵਾਲਿਆਂ ਨੂੰ ਕਿ ਵੀ ਇਹਨਾਂ ਦੇ ਆਖੇ ਲੱਗ ਕੇ ਕੋਈ ਤੁਸੀਂ ਗਲਤ ਕੰਮ ਨਾ ਕਰਨਾ, ਇਕੱਤੀ ਦੇ ਇਕਵੰਜਾ ਮੋੜੂੰਗਾ ਜੇ ਗੱਲ ਮੋੜਨ ਦੀ ਆ ਗਈ, ਤੇ ਇਹ ਇਹਨਾਂ ਨੇ ਤੁਹਾਡੇ ਨਾਲ ਨਹੀਂ ਖੜਨਾ, ਫਿਰ ਸਾਡੀ ਤੁਹਾਡੀ ਸਿੱਧੀ ਹੋ ਜਾਏਗੀ। ਇੱਕ ਧਮਕੀ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਵੀ ਦਿੱਤੀ ਸੀ। ਪਰ ਹਜੇ ਕੇਜਰੀਵਾਲ ਸਾਹਿਬ ਦਾ ਡੇਢ ਸਾਲ ਪਿਆ। ਹੁਣ ਮੈਂ ਕੇਜਰੀਵਾਲ ਸਾਹਿਬ ਬਾਰ-ਬਾਰ ਕਹਿ ਰਿਹਾ, BHAGWANT MANN ਸਾਹਿਬ ਕਿਉਂ ਨਹੀਂ ਕਹਿ ਰਿਹਾ? ਕਿਉਂਕਿ ਇਹ ਸਾਰੇ ਐਪੀਸੋਡ ਦੇ ਵਿੱਚ ਜੋ ਕੁਝ ਵੀ ਹੋ ਰਿਹਾ ਹੈ, ਐਦਾਂ ਦੀ ਗੱਲਾਂ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਰਹੀ ਹੈ, ਮੁੱਖ ਮੰਤਰੀ ਨਹੀਂ ਕਰ ਰਹੇ ਹੈ, ਇਹ ਕੇਜਰੀਵਾਲ ਸਾਹਿਬ ਕਰ ਰਹੇ ਨੇ, ਉਹ ਜਿਹੜੇ ਡੀਫੈਕਟੋ ਸੀਐਮ ਹੈਗੇ ਨੇ। ਅਗਰ ਉਹ ਇਹ ਸਭ ਕੁਝ ਕਰ ਰਹੇ ਨੇ ਤੇ ਉਹ ਪਾਰਟੀ ਨੂੰ ਕਿਸ ਪਾਸੇ ਲੈ ਕੇ ਜਾ ਰਹੇ ਨੇ? ਪਾਰਟੀ ਦੀ ਚੜ੍ਹਤ ਹੋਏਗੀ, ਪਾਰਟੀ ਦੀ ਬੱਲੇ ਬੱਲੇ ਹੋ ਜਾਏਗੀ? ਨਹੀਂ, ਐਦਾਂ ਦੇ ਹਾਲਾਤ ਜਿਹੜੀ ਗਰਾਊਂਡ ਜ਼ੀਰੋ ਤੇ ਸਥਿਤੀ ਹੈ ਉਹ ਤੋਂ ਬਿਲਕੁਲ ਡਿਫਰੈਂਟ ਹੈਗੇ।
ਬਿਲਕੁਲ ਜੀ, ਔਰ ਅੱਜ ਕਿਤੇ ਨਾ ਕਿਤੇ ਦਰਦ ਝਲਕਿਆ BHAGWANT MANN ਸਾਹਿਬ ਦਾ ਹੜ੍ਹਾਂ ਨੂੰ ਲੈ ਕੇ, ਉਹ ਹੜ੍ਹਾਂ ਨੂੰ ਲੈ ਕੇ ਝਲਕਿਆ ਜਾਂ ਫਿਰ ਪਾਰਟੀ ਦੇ ਵਿੱਚ ਅੰਦਰੂਨੀ ਜਿਹੜੀ ਜੰਗਬੰਦੀ ਚੱਲ ਰਹੀ ਹੈ ਉਹਨੂੰ ਲੈ ਕੇ ਝਲਕਿਆ, ਇਹਦੇ ਤੇ ਵੀ ਸਵਾਲ ਜਿਹੜੇ ਨੇ ਉਹ ਖੜੇ ਹੋ ਰਹੇ ਨੇ।